ਉਹ ਮੈਂ ਕਿਹਾ ਭੰਤੇ, ਫਿਰ ਆਪਣੀ ਖੁਸ਼ੀਆਂ ਆਉਣ ਵਾਲੀਆਂ ਘਰੇ, ਸਾਨੂੰ ਪਾਰਟੀ ਪੁਰਟੀ ਕਿੱਦਣ ਦੇਣੀ ਆ? ਬੋਤਲ ਬਾਤਲ ਤੂੰ ਉਹ ਦੇਖ ਯਾਰਾ, ਬਾਕੀ ਸਾਰੇ ਕੰਮ ਤਾਂ ਹੁੰਦੇ ਰਹਿਣੇ ਆ। ਤਾਂ ਹੀ ਤੈਨੂੰ ਅਸੀਂ ਬਾਹਰ ਹੀ ਸੱਦਿਆ, ਜੇ ਅੰਦਰ ਆਉਂਦੇ ਫਿਰ ਭਰਜਾਈ ਨੇ ਕਹਿਣਾ ਸੀ ਬਈ ਇਹ ਕੁੱਤੇ ਹਲੇ ਵੀ ਨਹੀਂ ਹਟਦੇ, ਤਾਂ ਹੀ ਅਸੀਂ ਤੈਨੂੰ ਬਾਹਰੋਂ ਬਾਹਰ ਹੀ ਕਹਿ ਦੇਣਾ। ਅੱਜ ਫਿਰ ਲੱਗ ਹੀ ਗਈ ਉਹ ਕਹਾਵਤ ਸਮਝ ਬਈ ਘਰ ਪਿਆ ਨਹੀਂ, ਕੰਮ ਬਣਿਆ ਨਹੀਂ, ਮੰਗਤੇ ਮੇਰੇ ਸਾਲੇ ਪਹਿਲਾਂ ਆ ਗਏ। ਕਿਉਂ ਵੀ ਮਜੀਠੀਏ, ਸਹੀ ਕਿਹਾ ਨਾ ਮੈਂ? ਉਹ ਮਜੀਠੀਏ, ਪੁੱਛ ਤੋਂ ਇਹਦੇ ਕਹਿਣ ਦਾ ਮਤਲਬ ਕੀ ਆ। ਜੇ ਮੈਂ ਮਤਲਬ ਕੱਢ ਲਿਆ ਫਿਰ ਭੰਤੇ ਸਾਰੇ ਦੰਦ ਜੇ ਬਾਹਰ ਆ ਜਾਣੇ ਆ। ਨਹੀਂ ਤਾਂ ਪੁੱਛ, ਅਸੀਂ ਮੰਗਤੇ ਆ? ਅਸੀਂ ਤਾਂ ਖੁਸ਼ੀ ਨੂੰ ਹੀ ਆਏ ਆ ਬਈ ਯਾਰ ਸਾਨੂੰ ਸਾਡਾ ਬੋਤਲ ਪਿਲਾਊਗਾ। ਇਹ ਭੈਣ ਦਾ ਵੀਰ ਦੇਖ ਤਾਂ ਕੀ ਭੌਂਕੀ ਜਾਂਦਾ। ਜੇ ਮੈਂ ਬੋਲਣ ਲੱਗ ਗਿਆ ਇਹਨੂੰ ਕਹਿ ਤੁਹਾਡੇ ਘਰੇ ਰੌਲਾ ਪੈ ਜਾਣਾ। ਓਏ ਯਾਰ, ਮੈਂ ਤਾਂ ਮਜ਼ਾਕ ਮਜ਼ਾਕ 'ਚ ਹੀ ਕਹਿਤਾ ਸੁੱਖੇ ਵੀਰ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਵੈਸੇ ਹੈ ਤੁਸੀਂ ਮੰਗਤੇ ਹੀ ਹੋ, ਹਲੇ ਜੋ ਹੋਣਾ ਤੁਸੀਂ ਹੋਣ ਨਹੀਂ ਦਿੰਦੇ, ਤੁਹਾਨੂੰ ਪਾਰਟੀ ਦੀ ਅੱਗ ਪਹਿਲਾਂ ਲੱਗ ਜਾਂਦੀ ਆ। ਜਿਹੜੇ ਹਿਸਾਬ ਨਾਲ ਤੂੰ ਬੋਲਿਆ, ਤੈਨੂੰ ਬੋਤਲ ਦੇਣੀ ਤਾਂ ਬਣਦੀ ਨਹੀਂ, ਪਰ ਜੇ ਹੁਣ ਬੇਸ਼ਰਮ ਜਿਹਾ ਕਰਕੇ ਤੂੰ ਮੂਹਰੋਂ ਹੀ ਆ ਗਿਆ ਤੇ ਤੈਨੂੰ ਦੇ ਦਿੰਨੇ।